ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸ ਇੱਕਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਜੋਰ ਸਿੰਘ ਵਾਲਾ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਵੀਰ ਦਾ ਗੁਰਦੇਵ ਸਿੰਘ ਬਾਊ ਨੰਬਰਦਾਰ ਜਿਹਾ ਦਾਖਦੇ ਵੀਰ ਨੂੰ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਮੱਝਾਂ ਦਿਖਾਵਾਂ ਕਿ ਜਿਹੜੀ ਸਾਹਮਣੇ ਸਕਰੀਨ ਤੇ ਮੱਝ ਦੇਖ ਰਹੇ ਕੋਈ ਡੇਢ ਤੋਂ 2 ਮਹੀਨਿਆਂ ਦਾ ਟਾਈਮ ਹੋਗਾ ਉਸ ਨੂੰ ਤੇ ਜਿਹੜੀ ਦੋਸਤੋ ਨਾਲ ਬੱਦੀ ਮੱਝਾਂ ਦੋ ਨੰਬਰ ਵਾਲੀ ਇਹਨੂੰ ਕੋਈ ਮਹੀਨੇ ਦੇ ਲਾਗੇ ਬੰਦਾ ਟਾਈਮ ਹੋਗਾ ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਟਰਨਸਾਂ ਜੀ ਕਰ ਲੈਣ ਕਿ ਉਸ ਤੋਂ ਪਹਿਲਾਂ ਬੇਨਤੀ ਹੈ ਪਸ਼ੂ ਗ੍ਰੀਨ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਗੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਕੇ ਤੇ ਕਰੋ ਤਾਂ ਕਿ ਬਾਅਦ ਵਿੱਚ ਕੋਈ ਨੰਗੜੀ ਗ ਆਓ करिए वीर ਨਾਲ ਗੱਲਬਾਤ ਡਿਟੇਲ ਆ ਪੈਨਾਂ ਦੋ ਪਸ਼ੋਰੀ ਵੀਰ ਦੇ ਕੋਲ ਪੁੱਛ ਲਿਨੇ ਆਂ ਹਾਂਜੀ ਬਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਖੈਰਾ ਸਾਹਿਬ ਕੀ ਹਾਲ ਚਾਲ ਵੀਰ ਵਧੀਆ ਵੀਰ ਜੀ ਵਧੀਆ ਚੜਦੀ ਕਲਾ ਜੀ ਠੀਕ ਠਾਕ ਚੜਦੀ ਕਲਾ ਹਾਂਜੀ ਹਾਂਜੀ ਵਧੀਆ ਹਾਂਜੀ ਵਧੀਆ ਜੀ ਵਧੀਆ ਵਿੱਚ ਬਹਾਵਾ ਟਾਈਮ ਬ੍ਰੇਕ ਲੱਗ ਗਿਆ ਜੀ ਬ੍ਰੇਕ ਵੀਰ ਇਦਾਂ ਫਿਰ ਕੁਝ ਘਰਾਂ ਦੇ ਕੰਮ ਕਰ ਕਰਕੇ ਹੀ ਹਾਂਜੀ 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 ਤਾਂ ਕਰਕੇ ਟਾਈਮ ਹੀ ਨਹੀਂ ਲੱਗਦਾ ਠੀਕ ਹੈ ਜੀ ਇਹ ਕਮਾਲ ਬੋਲ ਵੀ ਬਾਹਰੋਂ ਵੀਰ ਘੱਟ ਮਿਲਦਾ ਵਾ ਮਿਲਦਾ ਹਾਂਜੀ ਘੱਟ ਮਿਲਦਾ ਵਾ ਬਾਹਰ ਹਾਂਜੀ ਤੇ ਵੇਖੀ ਵੀਡੀਓ ਸ਼ੁਰੂ ਕਰਦੇ ਪਹਿਲਾਂ ਆਪਣਾ ਐਡਰੈਸ ਬੋਲ ਦਈਏ ਕਰੀ ਐਡਰੈਸ ਨਾਮ ਗੁਰਦੇਵ ਸਿੰਘ ਹਾਂਜੀ ਕਿੰਡ ਜੋੜ ਸਿੰਘ ਵਾਲਾ ਸੀਲ ਪੱਟੀ ਜਿਲ੍ਹਾ ਸ਼ਹਿਰੀ ਤਰਨਤਾਰਨ ਸਾਹਿਬ ਜੀ ਠੀਕ ਹੈ ਜੀ ਫੋਨ ਨੰਬਰ ਹੈਗਾ 98159 15026 ਠੀਕ ਹੈ ਜੀ ਹਾਂਜੀ ਦੋ ਮੱਝਾਂ ਵੀਰ ਆਪਣੇ ਕੋਲ ਹਾਂਜੀ ਦੋ ਮੱਝਾਂ ਆਪਣੇ ਕੋਲ ਤੇ ਪਹਿਲਾਂ ਆਪਾਂ ਸ਼ੁਰੂ ਕਰ ਲਈਏ ਇਸ ਮੱਝ ਤੋਂ ਪਹਿਲਾਂ ਦੱਸਿਓ ਡਿਟੇਲ ਵੀਰਾਂ ਨੂੰ ਕਿ ਕਿੰਨਾ ਸੂਹੇ ਸੂਈ ਆ ਇਹ ਵੀਰ ਜੀ ਦੂਜੇ ਸੂਹੇ ਸੂਈ ਆ ਅੱਛਾ ਜੀ ਤੇ ਮਹੀਨੇ ਦੇ ਅੰਦਰ ਹੀ ਸੂਈ ਆ ਬਾਹਰ ਨਹੀਂ ਗਈ ਅਜੇ ਹੈਗੀ ਠੀਕ ਹੈ ਜੀ ਤੇ ਬਾਕੀ ਚਲੋ ਜਿਹੜੇ ਆਪਾਂ ਭਰਾ ਤੋਂ ਲਈ ਉਹਦੇ ਬਾਇਓ ਡਾਟਾ ਜਿਹੜਾ ਦਿੱਤਾ ਵਾ ਹਾਂਜੀ ਤੇ ਵੀਡੀਓ ਆਪਣੇ ਕੋਲੇ ਜਿਹੜੇ ਦਿਨ ਤਰੀਕਵਾਰ ਦੀ ਸੂਈ ਆ ਸਾਰਾ ਕੁਝ ਆਪਣੇ ਕੋਕੜਾ ਜਿਹਨਾਂ ਤਾਜੀ ਸੂਈ ਆ ਬੱਚੇ ਦੀ ਵੀਡੀਓ ਮੈਂ ਇਹ ਸੂਈ ਵੀ ਤਾਜੀ ਹੈ ਨਹੀਂ ਕੋਣ ਬੱਚਾ ਹੈ ਨਹੀਂ ਹੋਣੇ ਤਾਂ ਬੱਚਾ ਦਾ ਮਰਿਆ ਵਾ ਪਰ ਆਪਾਂ ਗਲਤ ਕੰਮ ਨਹੀਂ ਕਰਨਾ ਕਰਨੋ ਕਰ ਵੀ ਸਕਦੇ ਬੱਚਾ ਰੱਖ ਵੀ ਸਕਦੇ ਪਰ ਇਹ ਕੰਮ ਨਹੀਂ ਕਰਨਾ ਹਾਂਜੀ ਜਦੋਂ ਮੈਂ ਸੱਜਰ ਮਿਆਂ ਦੁੱਧ ਨੌਕਲੋ ਮੈਂ ਥੱਲੇ ਅੱਠਾਂ ਦਿਨ ਕੀ ਉੱਗ ਤੇ ਇਹ ਮਿਲਦੀ ਮਤਲਬ ਕਿਦਾਂ ਮਿਲਦੀ ਵੀਰੇ ਇਤਰਾ ਹੀ ਪਾੜੇ ਤੇ ਪਾੜੇ ਤੇ ਕੋਈ ਟੀਕਾ ਟੁਕਾ ਲਾਉਂਦੇ ਲੋੜ ਆਪਣੇ ਘਰ ਤੇ ਆਣ ਕੀਤਰਾ ਉੱਥੇ ਵੀ ਇਤਰਾ ਹੀ ਮਿਲੀ ਆਪਣੇ ਘਰ ਵੀ ਇਤਰਾ ਮਿਲੀ ਅਗਲੇ ਕਰਕੇ ਕੁਛ ਪਹੂ ਕਰ ਜਾਂਦਾ ਹਾਂਜੀ ਉਹ ਪਰੇਸ਼ਾ ਕਰ ਜੇ ਬਾਕੀ ਆਂਦੀ ਕੱਖ ਨਹੀਂ ਤੇ ਬਾਕੀ ਧਾਰਾਪੁਰ ਚਾਰੇ ਸਣ ਬਿਲਕੁਲ ਬਰਾਬਰ ਚਾਰੇ ਸਣਾ ਐ ਤੋਰ ਗਈ ਪਿੱਛੇ ਲਓ ਜੀ ਸੁਬਾਹ ਦੋਸਤੋ ਦੁੱਧਾ ਸੁਈ ਜੇ ਤੇ ਸੁਈ ਨੂੰ ਕੋਈ ਮਹੀਨੇ ਦੇ ਅੰਦਰ ਬਾਅਦ ਟਾਈਮ ਆ ਬਾਕੀ ਦੋਸਤੋ ਡਿਟੇਲ ਸਾਰੀ ਵੀਰ ਨੇ ਦਸਤੀ ਆ ਬੱਚਾ ਤਾਂ ਐਕਸਪਾਇਰ ਹੋ ਗਿਆ ਵੀਡੀਓ ਵੀਰ ਨੇ ਬਣਾਈ ਹੋਈ ਆ 9 ਲੀਟਰ ਦੁੱਧਾ ਵਿਖਾਵਾ ਦੋਸਤੋ 9 10 ਦਾ ਕਰਦੀ ਆ ਬਾਕੀ 8 ਲੀਟਰ ਦੁੱਧ ਦੀ ਗਰੰਟੀ ਹੋਗੀ ਜੀ ਕੱਦ ਕੱਠ ਮੈਂ ਦਾ ਚੈੱਕ ਕਰ ਲਓ ਰਾਜੀ ਆ ਦੋਸਤੋ ਪੂਰੀ ਜਿੰਨੀ ਵੀ ਹੈਗੀ ਬਾਕੀ ਠੰਡੀ ਤੇ ਰੀ ਸੀਲਸ ਲਾਗੇ ਲਓ ਜੀ ਦੋਸਤੋ ਬਿਲਕੁਲ ਜਿੱਥੇ ਮਰਜ਼ੀ ਵੀ ਫਰਕ ਡਾਕ ਲਓ ਜੀ ਹਮੇ ਜਵਾਕ ਮੂੰਹ ਫੜਦੇ ਕੁਛ ਨਹੀਂ ਆ ਬੀ ਕਰਮਾ ਹਾਂ ਜੀ ਠੰਡੀ ਤੇ ਰੀ ਖਾਣਾ ਦੀ ਦੋਸਤੋ ਕੁਆਲਿਟੀ ਚੱਕਰਵਾਦ ਨਾਲ ਥੋੜਾ ਜਿਹਾ ਉਪਰ ਆਪਾਂ ਨੂੰ ਕਲੀਰ ਆ ਤੋ ਸੁਪਰ ਜਾਂਦਾ ਉਪਰ ਦੇ ਬੰਦੇ ਕੋਲ ਲੈ ਦੋਸਤੋ ਬੰਦ ਕਰ ਅੰਦਗੀ ਹਾਂ ਜੀ ਬੰਦ ਦੋਸਤੋ ਚਾਰੇ ਥਣ ਗੈਪ ਤੇ ਲੱਗੇ ਹੋਏ ਕੋਈ ਫੋਰਚਾਂ ਵਾਲੀ ਨਾ ਮੋਲ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ ਵੀਰ ਜੀ ਮੋਲੇ ਦਾ ਕੀ ਕਰੀਏ ਮੋਲੇ ਵੀਰ ਜੀ ਪੈਠ ਕਰਾ ਲਓ ਬਾਠ ਕਰਾ ਲਓ 60 ਕਰਾ ਲਓ ਹਾਂਜੀ 57500 ਰੁਪਿਆ ਲੈਣਾ ਉਹ ਚੋਂ 500 ਰੁਪਿਆ ਛੋਟ ਕਰਾਂਗੇ ਪੂਰੇ 57000 ਰੁਪਿਆ ਪੂਰੇ ਸਤਿੰਜਾ ਦੀ ਦੇਤਾ ਦੁੱਧ ਵੀ 9 ਕਿਲੋ ਆ ਮੈਂ ਥੱਲੇ 8 ਕਿਲੋ ਤੇ ਪੱਕਾ ਠੰਡਾ ਹੀ ਆ ਠੀਕ ਹੈ ਕੋਈ ਧਾਰ ਵੱਧ ਘਟ ਨਹੀਂ ਕੋਈ ਪੂਰ ਛਟਾ ਨਹੀਂ ਠੀਕ ਹੈ ਤੇ ਜੇ ਬੱਚਾ ਹੁੰਦਾ ਤੇ ਮੈਂ ਵਾਕਈ 70000 ਦੇ ਹੀ 70000 ਦੇ ਹੀ ਦੇਦਾ ਜੀ ਜੇ ਦੋਸਤੋ ਬੱਚੇ ਦਾ ਕਰਕੇ ਠੀਕ ਹੈ ਜੀ ਮੁੱਲ ਵੀ ਦੋਸਤੋ ਨੋਰਮਲ ਜਿਹੀ ਹੈ ਚਲੋ ਦੁੱਧ ਦੇ ਹਿਸਾਬ ਨਾਲ ਜੇ ਗਣੀਏ ਤੇ ਦੁੱਧ ਵੀ 8-9 ਕਿਲੋ ਜਿਹੜਾ ਤਿਆਰ ਸੱਜੇ ਸੂਈ ਮੱਝ ਤੇ 57000 ਰੁਪਏ ਜਿਹੜਾ ਮੌਕੇ ਦਾ ਮੋਲਿਆ ਵੀਰ ਨੇ ਕੀਤਾ ਜਿਹਦੇ ਵਿੱਚ ਤੁਹਾਡਾ ਆਆਂ ਗਿਆ ਦਾ ਥੋੜਾ ਬੜਾ ਮੌਕੇ ਤੇ ਸ਼ੋਰ ਸ਼ੱਪਾ ਮਾਨ ਤਨ ਹਲਕਾ ਫੁ ਮੋਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ ਇਹਦੇ ਨਾਲ ਜਿਹੜੀ ਬੱਤੀ ਮੱਚ ਵੀਰ ਇਹਦੀ ਦਸਤੀ ਡਿਟੇਲ ਆਪਾਂ ਇਹ ਵੀਰ ਜੀ 2 ਸਵਾ 2 ਮਹੀਨੇ ਦੀ ਸੂਈ ਹੋਊਗੀ ਅੱਛਾ ਜੀ ਇਹ ਚਲੋ ਮੈਂ ਜੀ ਨਾ ਝਾਕ ਨਹੀਂਦਾ ਕੋਈ ਵੀ ਵੀਡੀਓ ਪਾਉਣ ਦੀ ਤਾਂ ਹੀ ਇਹਨੂੰ ਕੋਈ ਨਵਾਇਆ ਧਵਾਇਆ ਨਹੀਂ ਐਡਾ ਹਾਂਜੀ ਹਾਂਜੀ ਪਰ ਉਹਦੀ ਵੀਡੀਓ ਮੈਂ ਜੀ ਆਪਾਂ ਪਾਉਣੀ ਕਰਕੇ ਤੇ ਸਲਾਹ ਬਣ ਗਈ ਵੀ ਚੱਲ ਪਾ ਲਈ ਠੀਕ ਹੈ ਜੀ ਤੇ ਇਹ ਮੈਂ ਆਪਾਂ ਕਰਦੀ ਆ ਠੀਕ ਹੈ ਜੀ ਹਾਂਜੀ ਇਹ ਕਿਹਦੇ ਨਾਲ ਦੀ ਮੈਂ ਨੀਲੀ ਤੇ ਆਪਣੇ ਕੋਲੇ ਹੋਰ ਉਧਰ ਠੀਕੇ ਕੋ ਮਜਬੂਰੀ ਕਰਕੇ ਨਾਲ ਦਾ ਚੜਾਈ ਕਰ ਗਿਆ ਹਾਂਜੀ ਹਾਂਜੀ ਇਹ ਮੈਂ ਹੀ ਆਉਦੀ ਆ ਠੀਕ ਹੈ ਛੋਟੀ ਦੀ ਠੀਕ ਹੈ ਜੀ ਚਲੋ ਉਹਦਾ ਪਰਿਵਾਰਾਂ ਦਾ ਵੀ ਆਪਾਂ ਇਹ ਸੀ ਰਖਣੀ ਇੱਕ ਦੀ ਦੀ ਆਹੋ ਚਲੋ ਕੀ ਰਿਆ ਸੌ ਸੌ ਹੋ ਜਾਂਦੀ ਸਾਹਮਣੇ ਬਹੁਤ ਸੌ ਦਾ ਆਪ ਦਾ ਚਲੋ ਸਾਹਮਣੇ ਸੋਟਣਾ ਹਾਂਜੀ ਤੇ ਸੁਭਾ ਵੀਰ ਜੀ ਕਿੰਨ ਵਸੂਈ ਸੁਭਾ ਵੀਰ ਜੀ ਇਹ ਤੀਜੇ ਸੂਈ ਆ ਤੀਜੇ ਸੂਏ ਸੂਈ ਹੈ ਬਾਕੀ ਵਪਾਰੀ ਦੇ ਕਹਿੰਦੇ ਨਹੀਂ ਕੋਈ ਮੰਨਦਾ ਹੁੰਦਾ ਹਾਂਜੀ ਹਾਂਜੀ ਤੇ ਜੇ ਬਾਕੀ ਆਪਦੀ ਕੋਈ ਆਪ ਦਾ ਮਤਲਬ ਕੱਦ ਕਾਠ ਮੈਂ ਦਾ ਵੱਡਾ ਹੋ ਜਾ ਕੱਦ ਕਾਠ ਪੂਰਾ ਖੁੱਲੇ ਵਜਣਦੀ ਆ ਹਾਂ ਹਾਂਜੀ ਵਜਣ ਦਾ ਖੁੱਲੇ ਦੀ ਆ ਠੀਕ ਹੈ ਜੀ ਇਹ ਮਿਲਦੀ ਹੈ ਇਸ ਤਰ੍ਹਾਂ ਥਾਪੀ ਤੇ ਹੀ ਆ ਠੀਕ ਹੈ ਜੀ ਦੋਵੇਂ ਟਾਈਮ ਹੀ ਥਾਪ ਦੁੱਧ ਕਿੰਨਾ ਵੀਰ ਹੁਣ ਮੌਕੇ ਤੇ ਦੁੱਧ ਵੀਰ 9 ਕਿਲੋ ਹੋਊਗਾ ਤੇ ਇੱਕ ਇਹ ਚੱਕਰਾ ਆਪਾਂ ਪਹਿਲਾਂ ਮੜੀ ਜੀ ਬੁਖਾਰੀਏ ਮੈਂ ਹੀ ਪਿੜ ਪਈਆਂ ਸੀ ਕਿਤੇ ਹਾਂਜੀ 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 ਆਹ ਡੰਡਾ ਮਾਰਿਆ ਕਿਸੇ ਨੇ ਤੇ ਅੱਖੀ ਦੀ ਖਰਾਬ ਆ ਮੈਰੀ ਇਹ ਇਹ ਸਾਲ ਹੀ ਹੋ ਗਿਆ ਵਾ ਠੀਕ ਹੈ ਇਹ ਜ਼ਖਮ ਕੋਈ ਨਹੀਂਗਾ ਕੋਈ ਇਹ ਚਗਦੂਦ ਨਹੀਂ ਗਈ ਸਿਰਫ ਇਹ ਅੱਖ ਇਤਰਾ ਹੀ ਚਿੱਟਾ ਪੈ ਗਿਆ ਹੈ ਨਾ ਕਿਸੇ ਨੇ ਦਵਾਈ دارو ਦਵਾਈ ਆ ਥੋੜਾ ਜਿਹਾ ਬੰਦਾ ਸਾਡਾ ਓਲਾ ਪਰਵਾਹ ਠੀਕ ਠੀਕ ਦਵਾਈ دارو ਨਹੀਂ ਦਵਾਈ ਇਹ ਇਤਨਾ ਹੀ ਰਹੀ ਆ ਅੱਖ ਠੀਕ ਹੈ ਜੀ ਹਾਂਜੀ ਚਲੋ ਇੱਕ ਅੱਖ ਆਠ ਵੇਖੋ ਮੈਦਾ ਕਿੰਨਾ ਵਾ ਹਾਂ ਇੱਕ ਅੱਖ ਨਾ ਵੇਖੇ ਪ੍ਰੋਪਰ ਦਿਖਦਾ ਵਧੀਆ ਦੀਦਾ ਵਧੀਆ ਦੀਦਾ ਬਾਕੀ ਠੰਡੀ ਧੀਰੀ ਵੀ ਪੂਰੀ ਆ ਮੈਂ ਲਓ ਜੀ ਦੋਸਤੋ ਚੈੱਕ ਲਓ ਜੀ ਕੱਦ ਕਾਠ ਦੇ ਵੇਖੋ ਪੂਰਾ ਮੈਰਾ ਠੀਕ ਠੀਕ ਹੈ ਜੀ ਠੀਕ ਹੈ ਤੋਰੀ ਵੀ ਜੀ ਵਿਖਾਈ ਲਓ ਜੀ ਸਵੇਰ ਤੋਂ ਹਟੋ ਤਿੱਜਾ ਸੂਈ ਤੇ ਢਾਈ ਕਿੰਨੇ ਦਾ ਟਾਈਮ ਇਹਨੂੰ ਸੂਈ ਨੂੰ ਗਿਆ 8 9 ਕਿਲੋ ਦੁੱਧ ਜਿਹੜਾ ਮੌਕੇ ਤਾਂ ਹੁਣ ਚਾਰ ਹੋਊਗਾ ਸਾਈਡ ਜਿਹੜੀ ਰੱਖਦੀ ਹੋਊਗੀ ਹਾਂਜੀ ਸਾਈਡ ਰੱਖਦੀ ਜਿਹੜੀ ਪਰਲੇ ਉਰਲੇ ਬੰਨੇ ਸਾੜਾ ਬੈਣੀ ਵਾਲੇ ਪਾਸੇ ਦੀ ਸਾਈਡ ਬੈਣੀ ਵਾਲੇ ਸਾਈਡ ਰੱਖਦੀ ਆ ਪਰ ਧਾਰਾਂ ਦੂਜੇ ਸਾੜੇ ਨਾਲ ਵੱਧ ਹੋਣ ਗਿਆ ਇੱਥੇ ਅੱਛਾ ਜੀ ਇੱਥੇ ਜਿਹੜੀ ਸਾਈਡ ਰੱਖਦੀ ਧਾਰਾਂ ਦੂਜੇ ਨਾਲ ਦੋ ਚਾਰ ਵਧਣ ਗਿਆ ਘਟਣ ਗਿਆ ਮਤਲਬ ਮਮੂਂਦੀ ਜੀ ਸਾਈਡ ਚੱਲ ਮਮੂਂਦੀ ਦੀ ਨੋ ਦੋਸਤੋ ਸਾਈਡ ਬਹਿਣੀ ਵਾਲੇ ਪਾਸੇ ਦੀ ਥੋੜੀ ਜੀ ਜਰੂਰ ਚੱਕ ਦੀ ਵੀਰ ਨੇ ਦੱਸਤਾ ਪਹਿਲਾਂ ਪਰ ਧਾਰਾਂ ਦੋਸਤੋ ਬਰਾਬਰ ਹੋਣਗੀਆਂ ਕੋਈ ਵੀਰ ਆਪਣੀ ਬੇਸ਼ੱਕ ਚੋਕੇ ਤਸਦੀ ਵੀ ਕਰ ਸਕਦਾ ਕਿਉਂਕਿ ਸੁਵੇ ਸਵੇ ਪਹੂ ਬਾਕੀ ਮੈਂ ਦਾ ਵਜਨ ਵਜੂਦ ਤੁਸੀਂ ਚੈੱਕ ਕਰ ਸਕਦੇ ਹੋ ਬਾਡੀ ਸਟਰਕਚਰ ਮੈਂ ਦਾ ਕਰ ਲਉ ਚੈੱਕ ਆਖ ਦੋਸਤੋ ਜਿਹੜੀ ਆ ਵੀਰ ਨੇ ਤੁਹਾਨੂੰ ਦੱਸਤੀ ਹੈ ਵੀ ਇਹਦੇ ਵਿੱਚ ਕਿਸੇ ਵੀਰ ਨੇ ਟੰਡਾ ਮਾਰਤਾ ਸੀ ਉਹਦੇ ਵਿੱਚ ਨਾਲ ਕਰਕੇ ਆਖਰੇ ਵਿੱਚ ਚਿੱਟਾ ਪੈ ਗਿਆ ਕਰਕੇ ਇਹ ਆਖ ਨੂੰ ਮੈਂ ਇਹਨੂੰ ਕਿਹਾ ਤਾਂ ਨਹੀਂ ਜੀ ਪਿੱਠਪੜੀ ਦੀ 225 ਸੋਣੀ ਬਾਕੀ ਇਹ ਗੱਲ ਰਿਪੋਰਟ ਮੀਲੀ ਲਾਵੀ ਦੇ ਵਿੱਚ ਉਹ ਵੀ ਪਸਾ ਵੀ ਜੀ ਮਿਲਦੀ ਮੁੱਲ ਦੀ ਮਤਲਬ ਦੋ ਟਾਈਮ ਮਿਲਦੀ ਵੀ ਹੁਣ ਥੋੜਾ ਜਿਹਾ ਟਾਈਮ ਟੱਮ ਨਹੀਂ ਅਜੇ ਮਿਲਣ ਚੋਣ ਚਾਣ ਦਾ ਜੀ ਅਜੇ ਕੰਮ ਸਾਭੀ ਆ ਕੰਮ ਕਾਫੀ ਦੇ ਅਹੀਂ ਤੇ ਇਤਨਾ ਹੀ ਥਾਪੀ ਮਾਰ ਕੇ ਅੱਛਾ ਜੀ ਹਾਂ ਜੀ ਘਰ ਦੀ ਮੇਰੀ ਵੀ ਥਾਪੀ ਮਾਰ ਕੇ ਚੋ ਜਿਹੜਾ ਮਾਰਦੀ ਘਰ ਦਾ ਜੀ ਥਾਪੀ ਮਾਰੋ ਸੱਲੇ ਬਹੁਤ ਕੱਖ ਨਹੀਂ ਮੋਢਾ ਟੀਕਾ ਲਾਉਣ ਦੀ ਨਹੀਂ ਨਾ ਟੀਕਾ ਲਾਉਣ ਦੀ ਲੋੜ ਨਹੀਂ ਤਾਰ ਲੈਣੀ ਇਹਨੇ ਜੋ ਥਾਪੀ ਮਾਰੀ ਇਹਨੇ ਤਾਰ ਲੈਣੀ ਆ ਠੀਕ ਹੈ ਜੀ ਉਸ ਵੇਲੇ ਨਾ ਬਸ ਮਾਉਣਾ ਠੀਕ ਹੈ ਜੀ ਹਾਂਜੀ ਤੇ ਕੀ ਮੁੱਲ ਕਰਨਾ ਜੀ ਦਾ ਮੁੱਲ ਤਾਂ ਵੀਰ ਜੀ ਨੀਲੀ ਦੀ ਮੈਂ ਵੱਡੀ ਹੈ ਜਿੱਥੇ ਬੱਚਾ ਹੁੰਦਾ ਫਿਰਤ ਮੈਂ ਲੱਖ ਨਹੀਂ ਵੇਚਣੀ ਹਾਂ ਹਾਂਜੀ ਹਾਂਜੀ ਪਰ ਇੱਕ ਬੱਚਾ ਹੈ ਨੀਗਾ ਹਾਂਜੀ ਇੱਕ ਥੋੜਾ ਜਿਹਾ ਰੱਖਦਾ ਚੱਕਰ ਇੱਕ ਸੂਈ ਨੂੰ 2 ਮਹੀਨੇ ਹੋ ਗਏ ਆ ਹਾਂਜੀ ਹਾਂਜੀ ਅੱਜ ਵੀਰ ਜੀ ਇਹਦਾ ਭਾਵੇਂ 70 ਕਰ ਲਈਏ 72 ਕਰ ਲਈਏ 65000 ਚੋਂ 500 ਰੁਪਿਆ ਛੋਟ ਕਰਾਂਗੇ ਜਦ ਕਿ ਪੂਰੇ 65000 ਪੂਰੇ 65000 ਦੇਣੀ ਆ ਵਿਕੂ ਕੀ ਤਾਂ ਵੀ ਠੀਕ ਆ ਨਾ ਵਿਕੂ ਤਾਂ ਵੀ ਠੀਕ ਠੀਕ ਹਾਂਜੀ ਲੋ ਜੀ ਦੋਸਤੋ ਮੋਲ ਵੀਰ ਨੇ ਹਾਂਜੀ 65000 ਰੁਪਿਆ ਜਿਹੜਾ ਲੈਣ ਦੇ ਵੀ ਦੇਖਿਆ ਜਿਹਦੇ ਵਿੱਚ ਤੁਹਾਡਾ ਆਆਂ ਗਿਆ ਦਾ ਮੌਕੇ ਤੇ ਮਾਨ ਤਨ ਛੋਟ ਛਪ ਹਲਕਾ ਫੁਲਕਾ ਜਰੂਰ ਹੋਗਾ ਹਾਂਜੀ ਦੋ ਨਾਗ ਦੋਸਤੋ ਤੁਹਾਨੂੰ ਦਿਖਾਇਆ ਵੀਡੀਓ ਵਿੱਚ ਦੋਵੇਂ ਨਾਗ ਸੁਏ ਸੁਏ ਆ ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋਕੇ ਬੇਸ਼ੱਕ ਆਪਣੀ ਤਸੱਲੀ ਜਰੂਰ ਕਰੂ ਹਾਂਜੀ ਐਡਰੈਸ ਇੱਕਰੀ ਵੀਰ ਦਾ ਫੇਰ ਬੋਲ ਦੇਣਾ ਪ੍ਰਿੰਦ ਵੀਰ ਦਾ ਜੋਰ ਸਿੰਘ ਵਾਲਾ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਵੀਰ ਦਾ ਗੁਰਦੇਵ ਸਿੰਘ ਬਾਊ ਨੰਬਰਦਾਰ ਫੋਨ ਨੰਬਰ ਵੀਰ ਜੀ ਇੱਕਰੀ ਫੇਰ ਬੋਲਦੀ ਆ ਫੋਨ ਨੰਬਰ ਵੀਰ ਜੀ 98149 ਹਾਂਜੀ 15026 ਠੀਕ ਹੈ ਜੀ ਹਾਂਜੀ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ